ਨਮਸਕਾਰ, ਮੈਂ ਜਤਿੰਦਰ ਕੁਮਾਰ Headlines24 ਤੋਂ। ਅੱਜ ਸਾਡੇ ਵਿੱਚ ਪਹੁੰਚੇ ਨੇ ਰਾਹੁਲ ਗਰਗ ਬਾਬਾ ਜੀ, ਜਿਨ੍ਹਾਂ ਨੇ ਰਾਣੀ ਦੇ ਤਲਾਬ ਤੇ 15 ਤਰੀਕ ਨੂੰ ਕੈਂਪ ਲਗਾਇਆ ਸੀ ਮਹਾਕਾਲ ਬਲੱਡ ਸੇਵਾ ਵੱਲੋਂ, ਤੇ ਅੱਜ ਪਹੁੰਚੇ ਨੇ ਤੇ ਉਹਨਾਂ ਸਾਰੇ ਰਕਤਦਾਨੀ ਦਾ ਧੰਨਵਾਦ ਕਰਨ ਲਈ ਪਹੁੰਚੇ ਨੇ। ਆਓ ਅਸੀਂ ਇਹਨਾਂ ਦੀ ਟੀਮ ਨਾਲ ਗੱਲਬਾਤ ਕਰਦੇ ਹਾਂ।
ਭਾਈ ਕਨ੍ਹਈਆ ਸੇਵਾ ਸੁਸਾਇਟੀ ਦੇ ਸਮੂਹ ਮੈਂਬਰਾਂ ਨੂੰ ਅਸੀਂ ਅੱਜ ਸਨਮਾਨਿਤ ਕਰਾਇਆ ਸੀ। ਜਿਵੇਂ ਸਾਡੇ ਸਰਬਜੀਤ ਭਾਜੀ ਜਾਂ ਨਿਰਮਲ ਸਿੰਘ ਨਿੰਮਾ ਜੀ ਪ੍ਰਧਾਨ ਨੇ, ਇਹਨਾਂ ਨੇ ਇੱਕ ਮਿਸਾਲ ਕਾਇਮ ਕੀਤੀ ਕਿ ਇੰਨੀ ਉਹਨਾਂ ਨੇ ਉੱਥੇ ਨੱਠ ਭੱਜ ਕਰਕੇ ਸੇਵਾ ਵੀ ਕੀਤੀ ਅਤੇ ਖੂਨ ਵੀ ਡੋਨੇਟ ਕੀਤਾ। ਕਿ ਮੈਂ ਪੂਰੀ ਜੋ ਸਾਡੀ ਟੀਮ ਹੈ ਭਾਈ ਕਨ੍ਹਈਆ ਸੇਵਾ ਸੁਸਾਇਟੀ ਦੀ, ਇਹਨਾਂ ਦਾ ਧੰਨਵਾਦ ਕਰਦਾ। ਅਤੇ ਸਾਡੇ ਸਰਬਜੀਤ ਭਾਜੀ, ਜਿਹਨਾਂ ਦੀ ਉਮਰ ਤਕਰੀਬਨ 59 ਤੋਂ 60 ਸਾਲ ਹੋ ਗਈ ਹੈ, ਇਹਨਾਂ ਨੇ ਵੀ ਜੋ ਆਪਣਾ ਲਾਸਟ ਖੂਨ ਡੋਨੇਟ ਕੀਤਾ, ਕਿਉਂਕਿ 60 ਸਾਲ ਤੋਂ ਬਾਅਦ ਆਪਾਂ ਨਹੀਂ ਖੂਨ ਡੋਨੇਟ ਕਰ ਸਕਦੇ, 18 ਤੋਂ 60 ਸਾਲ ਦੀ ਉਮਰ 'ਚ ਹੀ ਖੂਨ ਡੋਨੇਟ ਕਰ ਸਕਦੇ ਆ। ਮੈਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਜੋ ਇਹਨਾਂ ਨੇ ਸਾਡਾ ਉੱਥੇ ਆ ਕੇ ਜੋ ਹੌਸਲਾ ਵਧਾਇਆ ਜੀ। ਧੰਨਵਾਦ।
ਸਾਰੀ ਉਮਰ ਵਿੱਚ ਖੂਨਦਾਨ ਕੀਤਾ, ਕਿਵੇਂ ਮਹਿਸੂਸ ਹੋਇਆ ਤੁਹਾਨੂੰ?
ਮੈਂ ਮਾਣ ਮਹਿਸੂਸ ਕਰਦਾ ਭਾਈ ਕਨ੍ਹਈਆ ਜੀ ਦਾ, ਸੇਵਾ ਦਲ ਦਾ। ਸਾਡੇ ਪ੍ਰਧਾਨ ਜੀ ਇਹ ਸਾਨੂੰ ਮੋਟੀਵੇਟ ਕਰਦੇ ਰਹਿੰਦੇ ਨੇ। ਇਹਨਾਂ ਨੇ ਦੱਸਿਆ ਕਿ ਮੈਂ 65 ਵਾਰੀ ਖੂਨਦਾਨ ਕਰ ਚੁੱਕਿਆ, ਜੋ ਕਿ ਬਹੁਤ ਵੱਡੀ ਪ੍ਰਾਪਤੀ ਹੈ। ਉਸ ਤੋਂ ਮੋਟੀਵੇਟ ਹੋ ਕੇ ਅਸੀਂ ਵੀ
ਤੁਸੀਂ ਕਿੰਨੀ ਵਾਰ ਕੀਤਾ ਸੀ ਦਾਨ?
ਮੈਂ ਤਾਂ ਪਹਿਲੀ ਵਾਰ ਤੇ ਲਾਸਟ ਵਾਰ ਸਮਝ ਲਓ ਕੀਤਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਲੱਡ ਕੈਂਪ ਬਾਰੇ?
ਖੂਨਦਾਨ ਮਹਾਦਾਨ। ਅੱਜ ਅਸੀਂ ਧੰਨਵਾਦ ਕਰਦੇ ਹਾਂ ਮਹਾਕਾਲ ਬਲੱਡ ਸੇਵਾ ਦਾ, ਜਿਨ੍ਹਾਂ ਨੇ ਮਾਣ ਬਖਸ਼ਿਆ। ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਦੇ ਯੋਧਿਆਂ ਨੂੰ ਸਨਮਾਨਿਤ ਕੀਤਾ ਗਿਆ। ਵਿਸ਼ੇਸ਼ ਸਨਮਾਨ ਦੇ ਹੱਕਦਾਰ ਸੀ ਸਾਡੇ ਸਰਬਜੀਤ ਸਿੰਘ ਭਾਜੀ, ਧਾਰਮਿਕ ਸੇਵਾਵਾਂ ਇੰਚਾਰਜ, ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਖੰਨਾ। ਸਰਬਜੀਤ ਸਿੰਘ ਭਾਜੀ ਨੇ ਨੌਜਵਾਨਾਂ ਲਈ ਇੱਕ ਮਿਸਾਲ ਕਾਇਮ ਕੀਤੀ ਹੈ 60 ਸਾਲ ਦੀ ਉਮਰ ਵਿੱਚ, ਜੋ ਕਿ ਉਸ ਖੂਨਦਾਨ ਕੈਂਪ ਵਿੱਚ ਸਭ ਤੋਂ ਵਡੇਰੀ ਉਮਰ ਦੇ ਖੂਨਦਾਨੀ ਸਨ। ਉਹਨਾਂ ਨੇ ਖੂਨਦਾਨ ਕੀਤਾ ਔਰ ਮੈਨੂੰ ਆਪਣੇ ਆਪ 'ਤੇ ਵੀ ਮਾਣ ਮਹਿਸੂਸ ਹੁੰਦਾ ਸੀ ਜਦੋਂ ਬਲੱਡ ਡੋਨੇਟ ਕਰ ਰਹੇ ਸੀ ਤਾਂ, ਔਰ ਮੈਂ ਵੀ ਖੂਨਦਾਨ ਕਰ ਰਿਹਾ ਸੀ, ਮੇਰੇ ਨਾਲ ਹੀ ਉਹ ਬੈੱਡ 'ਤੇ ਖੂਨਦਾਨ ਕਰ ਰਹੇ ਸੀ ਦਾਨ, ਅਤੇ ਹੱਥ ਵਿੱਚ ਸਾਡੇ ਹੱਥ ਫੜੇ ਹੋਏ ਸੀ, ਜਿਵੇਂ ਕਹਿੰਦੇ ਨਾ ਹਮ ਸਾਥ ਸਾਥ ਹੈ ਨੇਕ ਕਾਰਜਾਂ ਲਈ। ਸੋ ਧੰਨਵਾਦ ਕਰਦੇ ਹਾਂ ਮਹਾਕਾਲ ਬਲੱਡ ਸੇਵਾ ਦਾ। ਅਸੀਂ ਇਸੇ ਤਰ੍ਹਾਂ ਸਮਾਜ ਸੇਵਾ ਦੇ ਕਾਰਜਾਂ ਵਿੱਚ ਲੱਗੇ ਰਹਾਂਗੇ।
ਤੁਸੀਂ ਕਿੰਨੀ ਵਾਰ ਕਰ ਚੁੱਕੇ ਹੋ ਖੂਨਦਾਨ?
65ਵੀਂ ਵਾਰ ਇਸ ਖੂਨਦਾਨ ਕੈਂਪ ਵਿੱਚ ਖੂਨਦਾਨ ਕੀਤਾ ਗਿਆ ਸੀ ਮੇਰੇ ਵੱਲੋਂ, ਤੇ ਸਾਡੇ ਹੋਰ ਯੋਧਿਆਂ ਨੇ ਵੀ ਖੂਨਦਾਨ ਕੀਤਾ। ਉਹਦੇ ਵਿੱਚ ਬਹਾਦਰ ਸਿੰਘ, ਨੇਹਾ ਸਾਲਦੀ ਜੀ ਤੇ ਹੋਰ ਵੀ ਕਈ ਯੋਧੇ ਸੀ ਉੱਥੇ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਖੂਨਦਾਨ ਕਰਕੇ ਗਏ।
ਇੱਕ ਵਾਰ ਦੇ ਸਕਦੇ ਹਾਂ, ਕਿੰਨੇ ਮਹੀਨੇ ਬਾਅਦ?
ਦੁਬਾਰਾ 3 ਮਹੀਨੇ ਬਾਅਦ ਜਿਹੜਾ ਜੈਂਟਸ ਆ ਖੂਨਦਾਨ ਕਰ ਸਕਦਾ ਹੈ, ਫੀਮੇਲ 4 ਮਹੀਨੇ ਬਾਅਦ ਖੂਨਦਾਨ ਕਰ ਸਕਦੇ ਦੁਬਾਰਾ।
ਸਾਡੇ ਨਾਲ ਮੈਡਮ ਨੇਹਾ ਜੀ। ਹਾਂਜੀ ਮੈਡਮ ਜੀ, ਤੁਸੀਂ ਖੂਨਦਾਨ ਦੇ ਕੇ ਆਏ ਸੀ ਮਹਾਕਾਲ ਬਲੱਡ ਸੇਵਾ 'ਚ, ਕਿਵੇਂ ਮਹਿਸੂਸ ਕੀਤਾ?
ਹਾਂਜੀ।
ਤੁਸੀਂ ਕਿੰਨੀ ਵਾਰ ਖੂਨ ਦਿੱਤਾ?
ਬੜੇ ਮਾਣ ਦੀ ਗੱਲ ਹੈ ਮੇਰੇ ਲਈ, ਹੈ ਨਾ, ਕਿ ਮੈਂ ਖੂਨਦਾਨ ਕਰ ਪਾਈ ਆਪਣਾ, ਜੋ ਕਿਸੇ ਦੇ ਕੰਮ ਆਊਗਾ, ਕਿਉਂਕਿ ਖੂਨਦਾਨ ਮਹਾਦਾਨ ਹੈ, ਜਿਵੇਂ ਆਪਾਂ ਸਾਰੇ ਕਹਿੰਦੇ ਆ। ਮੈਂ ਸੈਕਿੰਡ ਟਾਈਮ ਬਲੱਡ ਦਿੱਤਾ ਔਰ ਪਹਿਲਾਂ ਮੇਰੀ ਫੈਮਿਲੀ ਵੀ ਮੈਨੂੰ ਇਹ ਕਹਿੰਦੀ ਸੀ ਹਮੇਸ਼ਾ ਵੀ ਖੂਨਦਾਨ ਨਹੀਂ ਕਰਨਾ, ਤੁਹਾਨੂੰ ਚੱਕਰ ਆਉਂਦੇ ਆ, ਵੀਕਨੈਸ ਹੁੰਦੀ ਹੈ, ਹਨਾ, ਤਾਂ ਅਸੀਂ ਕਦੀ ਖੂਨਦਾਨ ਹੀ ਨਹੀਂ ਕੀਤਾ ਸੀ। ਪਰ ਜਦ ਮੈਂ ਲਾਸਟ ਟਾਈਮ ਕੀਤਾ ਤਾਂ ਮੈਨੂੰ ਐਸਾ ਕੁਝ ਵੀ ਫੀਲ ਨਹੀਂ ਹੋਇਆ, ਤਾਂ ਹੁਣ ਮੈਂ ਦੂਸਰੀ ਵਾਰ ਖੂਨਦਾਨ ਦਿੱਤਾ ਸੀ ਔਰ ਸਭ ਤੋਂ ਜ਼ਿਆਦਾ ਮੈਨੂੰ ਖੁਸ਼ੀ ਹੋਈ ਕਿ ਮੇਰੀ ਡਾਟਰ ਹੈ, ਹਲੇ 17 ਇਅਰਸ ਦੀ ਹੈ, ਉਹ ਕਹਿੰਦੀ, "ਮੰਮਾ, ਮੈਂ ਵੀ ਖੂਨਦਾਨ ਕਰਨਾ ਹੈ।" ਪਰ ਉੱਥੇ ਉਹਨਾਂ ਨੂੰ ਕਿਹਾ ਵੀ ਨਹੀਂ, ਜੇ ਤੁਸੀਂ ਅਗਲੇ ਸਾਲ ਆਓਗੇ, 18 ਸਾਲ ਦੇ ਹੋ ਜਾਓਗੇ, ਫਿਰ ਅਸੀਂ ਖੂਨਦਾਨ ਤੁਹਾਡਾ ਲੈ ਲਾਂਗੇ, ਹਨਾ। ਤਾਂ ਜਦੋਂ ਤੱਕ ਅਸੀਂ ਖੂਨਦਾਨ ਆਪ ਨਹੀਂ ਕਰਦੇ ਤਾਂ ਬੱਚੇ ਵੀ ਸਾਡੇ ਤੋਂ ਦੇਖੇ ਬਿਨਾਂ ਕੁਝ ਨਹੀਂ ਸਿੱਖਦੇ। ਤਾਂ ਮੈਨੂੰ ਇਹ ਖੁਸ਼ੀ ਹੋਈ ਕਿ ਮੇਰੇ ਕਰਕੇ ਮੇਰਾ ਬੱਚਾ ਵੀ ਉਸ ਸੇਧ ਤੇ ਚੱਲੂਗਾ। ਧੰਨਵਾਦ।
ਤੁਸੀਂ ਮਹਿਲਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇੱਕ ਤਾਂ ਦੇਖੋ, ਤੁਹਾਡਾ ਖੂਨ ਨਵਾਂ ਬਣਦਾ ਜਦ ਤੁਸੀਂ ਕਿਸੇ ਨੂੰ ਦਾਨ ਦਿੰਦੇ ਹੋ ਔਰ ਕਿਸੇ ਦੇ ਕੰਮ ਵੀ ਆਉਂਦਾ, ਤਾਂ ਸਾਨੂੰ ਰੁਕਣਾ ਨਹੀਂ ਚਾਹੀਦਾ। ਜਿੱਥੇ ਮਹਿਲਾਵਾਂ ਹਰ ਖੇਤਰ ਵਿੱਚ ਅੱਗੇ ਹੈ, ਤਾਂ ਉਹਨਾਂ ਨੂੰ ਬਲੱਡ ਦਾਨ ਕਰਕੇ ਵੀ ਅੱਗੇ ਰਹਿਣਾ ਚਾਹੀਦਾ।
ਬਲੱਡ ਸੇਵਾ ਦੇ ਪ੍ਰਧਾਨ ਜੀ ਰਾਹੁਲ ਗਰਗ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੇ ਮੌਕੇ ਤੇ?
ਪਹਿਲਾਂ ਤਾਂ ਜੀ ਮੈਂ ਸਾਰੇ ਸ਼ਹਿਰ ਵਾਸੀਆਂ ਦਾ ਅਤੇ ਸਾਰੀ ਸੰਸਥਾਵਾਂ, ਸਮੂਹ ਪੱਤਰਕਾਰ ਭਾਈਚਾਰਾ, ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਜੋ ਸੱਤਵਾਂ ਵਿਸ਼ਾਲ ਖੂਨਦਾਨ ਕੈਂਪ ਸਵਰਗੀ ਰਾਮ ਕੁਮਾਰ ਗਰਗ ਜੀ ਦੀ ਯਾਦ ਦੇ ਵਿੱਚ ਜੋ ਅਸੀਂ ਲਾਇਆ ਸੀਗਾ ਪਿਛਲੇ ਸੰਡੇ ਨੂੰ, ਉਹ ਬਹੁਤ ਵਧੀਆ ਕਵਰੇਜ ਕੀਤੀ ਸਾਰੇ ਪੱਤਰਕਾਰਾਂ ਨੇ ਅਤੇ ਸਾਰੇ ਸ਼ਹਿਰ ਨੇ ਅਤੇ ਸਾਰੀ ਸੰਸਥਾਵਾਂ ਨੇ ਬਹੁਤ ਸਾਨੂੰ ਸਾਥ ਦਿੱਤਾ। ਜੋ ਸਾਡਾ ਇੱਕ ਜੋ ਕੈਂਪ, ਜੋ ਵਿਸ਼ਾਲ ਖੂਨਦਾਨ ਕੈਂਪ ਸੀ, ਉਹਦੇ ਵਿੱਚ 254 ਯੂਨਿਟ ਦਾ ਜੋ ਅਸੀਂ ਮੰਨਦੇ ਹਾਂ ਕਿ ਹਾਂ ਵੀ ਬਹੁਤ ਵਧੀਆ ਸਾਡਾ ਜੋ ਸਫਲ ਕੈਂਪ ਰਿਹਾ। ਉਹਦਾ ਤਾਂ ਪਹਿਲਾਂ ਮੈਂ ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ ਅਤੇ ਸਮੂਹ। ਬਾਕੀ ਅੱਜ ਅਸੀਂ ਆਪਣੀ ਟੀਮ ਵੱਲੋਂ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਦੇ।